ਮਮਸਰ ਪਹੁੰਚੇ ਨੀਟੂ ਛਟਰਾਵਾਂ ਵਾਲੇ ਕੋਲੋਂ ਆਟੋ ਚਾਲਕ ਨੇ ਮੰਗਿਆ ਵੱਧ ਕਰਾਇਆ ਇਸ ਮੌਕੇ ਨੀਟੂ ਛਟਰਾਵਾਂ ਵਾਲੇ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਇਹਨਾਂ ਦੇ ਉੱਪਰ ਨਾਥ ਪਾਈ ਜਾਵੇ ਜ਼ਿਆਦਾ ਜਾਣਕਾਰੀ ਲਈ ਦੇਖੋ ਪੂਰੀ ਵੀਡੀਓ ਦੇਖੋ ਜੀ ਮੈਂ ਨਾ ਇਲੈਕਸ਼ਨ ਦੇ ਰਿਕਾਰਡਿੰਗ ਇੱਕ ਬੰਦੇ ਨੂੰ ਮਿਲਣ ਆਇਆ ਸੀ ਕਿਤੇ ਤੇ ਤੇ ਕੀ ਕੀਤਾ ਆ ਇੱਕ ਬੰਦਾ ਹੈਗਾ ਆਟੋ ਵਾਲਾ ਜਿਹਦੇ ਮਾਟੋ ਤੇ ਬੈਠਾ ਤੇ ਉਸ ਬੰਦੇ ਨੇ ਕੀ ਕੀਤਾ ਚੌਂਕ ਤੱਕ ਗਿਆ ਆ ਆਟੋ ਵਾਲਾ ਕਹਿੰਦਾ ਮੈਨੂੰ 100 ਰੁਪਏ ਦੇ ਦਿਓ ਮੈਨੂੰ 150 ਰੁਪਏ ਦੇ ਦਿਓ ਤੇ ਜੇ ਨਹੀਂ ਦੋਗੇ ਤਾਂ ਮੈਂ ਤੁਹਾਡੇ ਤੇ ਪਰਚਾ ਕਰਾ ਦੂੰਗਾ ਮੈਂ ਇਹ ਮੈਂ ਕਹਾ ਮੈਂ ਨੀਡੋ ਚੈਟਰ ਵਾਲਾ ਆਰਸ ਕੇਂਦਰ ਆ ਆ ਬੰਦਾ ਬੰਦੇ ਇਕੱਠੇ ਹੋਏ ਤਿੰਨ ਚਾਰੋ ਬੰਦੇ ਉਹ ਤੂੰ ਦੇ ਪੈਸੇ ਤੂੰ ਦੇ ਪੈਸੇ ਯਾਨੀ ਕਿ ਮੈਂ ਦੇਖਿਆ ਵੀ ਅਮਨ ਸਿੰਘ ਅਮਨ ਸਿੰਘ ਅੱਗੇ ਮੈਂ ਯਾਨੀ ਇੱਕ ਬੰਦੇ ਨੇ ਇੱਕ ਇਸ ਬੰਦੇ ਨੇ ਇਹਦੇ ਕਰਕੇ ਬਾਕੀ ਆਟੋ ਵਾਲੇ ਵੀ ਬਦਨਾਮ ਹੋ ਰਿਹਾ ਬਾਕੀ ਮਿਹਨਤੀ ਬੰਦੇ ਆ ਇਸ ਬੰਦੇ ਨੇ ਜੋ ਮੈਨਾਂ ਕੀਤਾ ਬੜਾ ਬਸਲੂਕੀ ਕੀਤੀ ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਮੈਂ ਜਿੰਨੇ ਆਟੋ ਵਾਲੇ ਅਗੇ ਦੇਖੋ ਇੱਕ ਬੰਦੇ ਨੇ ਗਲਤੀ ਕੀਤੀ ਹੈ ਇਹਦੇ ਦਾ ਮਤਲਬ ਕਿ ਪ੍ਰਸ਼ਾਸਨ ਡੀਸੀ ਕਮਿਸ਼ਨਰ ਜਾਂ ਕਿ ਐਸਐਚਓ ਉਹ ਐ ਸਬ ਇੰਸਪੈਕਟਰ ਸਾਹਿਬ ਜਾਂ ਇੰਸਪੈਕਟਰ ਸਾਹਿਬ ਹੋਗੇ ਜਾਂ ਆਪਣੇ ਡੀਟੀਓ ਸਾਹਿਬ ਹੋਗੇ ਕੋਈ ਵੀ ਆ ਵੀ ਇਦਾਂ ਦੇ ਨੇ ਬੰਦੇ ਆ ਇਹਨਾਂ ਨੂੰ ਨੱਥ ਪਾਈ ਜਾਵੇ ਉਹ ਜੇ ਕੋਈ ਆਮ ਬੰਦਾ ਬੰਦਾ ਪਹਿਲਾਂ ਆਟੋ ਵਾਲੇ ਨਾਲ ਗੱਲ ਕਰਕੇ ਫਿਰ ਉਹ ਸਾਟੋ ਤੇ ਵੇਚਿਆ ਜਾਵੇ ਨਹੀਂ ਤੇ ਇਦਾਂ ਦੇ ਮੱਝ ਮਿਹਨਤ ਤੱਕ ਹੋ ਗਿਆ ਸਰਕਾਰ ਆ ਗਈ ਤੇ ਫਿਰ ਕਰੋਗੇ ਤਰ ਜੀ ਆਪਾਂ ਆਪਾਂ ਦੇਖੋ ਜੀ ਆਹ ਦੇਖੋ ਦੁਖੀ ਹੋਇਆ ਤੇ ਬੰਦੇ ਇਕੱਠੇ ਕਿੰਨੇ ਵੀ ਇਹਨੇ ਨਸ਼ਾ ਕੀਤਾ ਆਟੋ ਵਾਲੇ ਨੇ ਇਸ ਬੰਦੇ ਨਸ਼ਾ ਕੀਤਾ ਭਾਈ ਜੀ ਪੈਸੇ ਦੇ ਦੋ ਮੈਂ ਕਿਹ ਗੱਲ ਪੈਸੇ ਨਹੀਂ ਨੀ ਹੈਗੀ ਯਾਰ ਅੱਜ ਮੇਰੇ ਨਾਲ ਠੱਗੀ ਹੋਣੀ ਏ ਮਤਲਬ ਚਾਰ ਬੰਦੇ ਚਾਰ ਬੰਦੇ ਆ ਜਿਹੜੇ ਸੁਣਦੇ ਵੇ ਕਿ ਮੇਰੇ ਨਾਲ ਮੇਰੇ ਨਾਲ ਠੱਗੀ ਹੋਈ ਏ ਤਾਂ ਕਰ ਲੋਕਾਂ ਨਾਲ ਆਮ ਬੰਦੇ ਨਾਲ ਕਿੰਨੀ ਠੱਗੀ ਕਰਦੇ ਹੋਣਗੇ ਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਜਾਂ ਕਮਿਸ਼ਨਰ ਸਾਹਿਬ ਜਾਂ ਆਮ ਲੋਕਾਂ ਵਾਸਤੇ ਮੰਗ ਕਰਦਾ ਵੀ ਜਿਹਨੇ ਆਟੋ ਤੇ ਬਹਿਣਾ ਸੋਚ ਸਮਝ ਕੇ ਬੈਠੇ ਆ ਵਾਲੇ ਬੰਦੇ ਨੇ ਮੇਰੇ ਨਾਲ ਠੱਗੀ ਕੀਤੀ ਹੈ ਜੀ ਮੇਰੇ ਜੀ ਤੁਸੀਂ ਆਪਣੀ ਸੱਚ ਪਹੁੰਚਿਓ ਲੋਕ ਸਮਾਧੀ ਤਿਆਰੀ ਕਰਦੇ ਪਏ ਲੱਗਦਾ ਕਿ ਇੱਕ ਰਿਐਲਿਟੀ ਚੈੱਕ ਕੀਤਾ ਜਾ ਰਿਹਾ ਸੀ ਲੋਕਾਂ ਦੇ ਵਿੱਚ ਚ ਕਿ ਮੈਂ ਉਥੇ ਬਾਈ ਇੱਕ ਆਮ ਇਨਸਾਨ ਬਣ ਕੇ ਇੱਥੇ ਆਇਆ ਸੀਗਾ ਕਿ ਨਾ ਕਿ ਕੋਈ ਪਬਲਿਕ ਮੈਂ ਪਬਲਿਕ ਸਟੈਂਡ ਕਰਨ ਆਇਆ ਕੋਈ ਹੀਰੋ ਬਣ ਕੇ ਇਹਨਾਂ ਦਾ ਕੋਈ ਨਹੀਂ ਮੈਨੂੰ ਰੱਬ ਦੀ ਕਸਮ ਲੱਗੇ ਮੈਂ ਝੂਠ ਨਹੀਂ ਮਾਰਦਾ ਦੇ ਤੇ ਮੇਰੇ ਆਟੋ ਵਾਲਾ ਦੂਜੇ ਆਟੋ ਵਾਲੇ ਕੀਤਾ ਮੈਂ ਕਿਲੇ ਪਿਆ ਭਾਜੀ ਉਹ ਕਹਿੰਦਾ 70 ਰੁਪਏ ਮੈਂ ਨੂੰ 70 ਰੁਪਏ ਦਿੱਤੇ ਤੇ ਮੈਂ ਸਾਡਾ ਵਿਚਾਰਾ ਪਤਾ ਕਿ ਆਉਣ ਵਾਲੇ ਐਮਪੀ ਦੇ ਨਾਲ ਹੀ ਠੱਗੀ ਹੋ ਗਈ ਹੈ ਜੀ ਮੈਂ ਕਿ ਮੈਂ ਤਾਂ ਕਹਿੰਦਾ ਜੇ ਮੇਨਾਂ ਠੱਗੀ ਹੋ ਗਈ ਤੇ ਦੁਨੀਆਂ ਦਾ ਦੁਨੀਆਂ ਦਾ ਕੀ ਹੁੰਦਾ ਆਊਗਾ ਬੜਾ ਦੁੱਖ ਲੱਗਾ ਯਾਰ ਸੀ ਵੀ ਕਦੀ ਕਿਸੇ ਦਾ ਸਮਾਨ ਖੋ ਜਾਂਦਾ ਆਟੋ ਵਾਲਾ ਕਦੀ ਕੁਝ ਖੋ ਜਾਂਦਾ ਅੱਜ ਇਸ ਇਸ ਉਹ ਜਗਾਵਾਂਗੇ ਕਿੱਦਾਂ ਇਹ ਸਾਟੋ ਵਾਲੇ ਦੀ ਸ਼ਕਲ ਦੇਖ ਲਓ ਇਸ ਬੰਦੇ ਨੇ ਕੀਤੀ ਠੱਗੀ ਮੇਨਾਂ ਤੇ ਮੈਂ ਬੜਾ ਪਰੇਸ਼ਾਨ ਆ ਬਈ ਇਹ ਸਾਟੋ ਵਾਲੇ ਕਰਕੇ ਯਾਰ ਜੀ ਇੰਨਾ ਦੁਖੀ ਹੋਇਆ ਕਿ ਮੈਂ ਤਾਂ ਦਫਾ ਕਰ ਇਲੈਕਸ਼ਨ ਲੈਣੇ अच्छा ना कैंसिल मैं मैं ਤੇ ਇੱਕ ਸਾਦਾ ਕੈਨਸਲ ਕਰ ਦਿੱਤਾ ਭਾਜੀ ਇੱਥੋਂ ਮੈਨੇ ਨਾ ਕੀ ਹੋ ਗਿਆ ਮੈਨੇ ਮੈਨੇ ਮੁੱਦਾ ਦੇਖੋ ਹੈਗਾ ਜੀ ਯਾਰ ਇਦਾਂ ਦੇ ਬੰਦਿਆਂ ਨੇ ਜਿਹੜੇ ਆਮ ਬਚਾਰੇ ਗਰੀਬ ਬੰਦੇ ਆ ਉਹਨਾਂ ਦਾ ਜਿਹੜਾ ਹਰਾਮ ਕੀਤਾ ਇਦਾਂ ਦੇ ਬਦਮਾਸ਼ਾਂ ਨੇ ਪਤਾ ਨਹੀਂ ਇਹਦਾ ਮੈਂ ਕਿਹੜੀ ਕਿਹੜੀ ਪਾਰਟੀ ਦਾ ਆਤਾ ਮੈਨੂੰ ਨਹੀਂ ਪਤਾ ਪਰ ਹੁਣ ਲੋਕ ਸਭਾ ਦੀ ਜਿਹੜੀ ਤਿਆਰੀ ਤੁਸੀਂ ਕੀਤੀ ਸੀ ਮੈਂ ਭਾਜੀ ਜਲੰਧਰ ਤੋਂ ਲੜੂੰਗਾ ਮੈਂ ਸੋਚਿਆ ਸੀ ਕਿ ਮੈਂਬਰ ਸਰ ਦੇ ਵਿੱਚ ਜਾ ਕੇ ਆਪਣਾ ਬੰਦੇ ਘਰ-ਘਰਾਂ ਜਾ ਗੱਲਬਾਤ ਕਰਾਂਗਾ ਪਰ ਨਹੀਂ ਮੈਨੂੰ ਇਹਦਾ ਛੋਟਾ ਝਟਕਾ ਤੁਹਾਨੂੰ ਇਹਦੇ ਛੋਟਾ ਝਟਕਾ ਵੱਜਾ ਜੀ ਦਾ ਪਰਾਵਾ ਸ਼ਾਂਤੀ ਰੱਖੋ ਯਾਰ ਬਾਤ ਕਰ ਛੱਗੀ ਛੱਗੀ ਜਿਹੜੀ ਛੱਗੀ ਮਾਰੀ ਆ ਨਾ ਇਸ ਬੰਦੇ ਨੇ ਮੇਲਾ ਮੈਨੂੰ ਆ ਚੌਕ ਤੱਕ ਲਿਆ ਕੇ ਕਹਿੰਦਾ ਬਾ 30 ਰੁਪਏ ਦੇ ਦੋ ਬੰਦੇ ਨੇ ਫੋਨ ਕੀਤਾ ਬਾਦ ਉਹ ਆ ਗਏ ਬੰਦੇ ਕਹਿੰਦਾ ਤੂੰ 100 ਰੁਪਏ ਦੇ ਮੈਂ ਕਹਿੰਦਾ ਮੈਂ ਲੁੱਟ ਪਈ ਮੈਂ ਨਵਾਂ ਨਹੀਂ ਆਇਆ ਇੱਥੇ ਮੈਂ ਕੋਈ ਮੈਂ ਕਾ ਕੋਈ ਪਰਵਾਸੀ ਮਜ਼ਦੂਰ ਮੈਂ ਮੂਰ ਮੇਹ ਭੱਜਾ ਹਣ ਵੀਰ ਮੁੱਦਾ ਕਿਸੇ ਕਹਿੰਦੇ ਕਿ 30 ਰੁਪਏ ਕਹਿ ਕੇ ਕੀਪਾ ਤੁਹਾਨੂੰ ਕੁਝ ਜਾਨੂ ਮਾਰ ਦਿੰਦਾ ਕੀ ਕਰਦੇ ਪਾਜੀ ਮੈਂ ਤਾਂ ਤਾਂ ਹੀ ਕਿ ਲੋਕਾਂ ਨੂੰ ਕਹਿਣਾ ਹੈ ਕਿ ਆਟੋ ਵਾਲੇ ਤੋਂ ਬਚ ਕੇ ਜਿਹਦੇ ਬੰਦੇ ਨੇ ਬਹਿਣਾ ਉਹ ਬੰਦਾ ਗੱਲ ਕਰਕੇ ਬੈਠੇ ਆਟੋ ਵਾਲੇ ਕਦੀ ਯਕੀਨ ਨਾ ਕਰੇ ਇਦਾਂ ਦੇ ਬੰਦਿਆ ਕਰਕੇ ਖਾਸ ਇਦਾਂ ਦੇ ਬੰਦਿਆ ਕਰਕੇ ਤੁਸੀਂ ਆਪਣੇ ਬਾਰੇ ਦੱਸਿਓ ਮੈਂ ਭਾਈ ਦੱਸਿਆ ਮੈਂ ਕਿਹਾ ਮੈਂ ਲੀਡੂ ਛੱਡਰਾ ਆਗੇ ਏੜੀ ਵਾਲਾ ਖੜਾ ਹੋ ਤਿੰਨ ਚਾਰ ਬੰਦੇ ਤੇ ਆਗੇ ਉਹ ਕਹਿੰਦੇ ਪੈਸੇ ਨਹੀਂ ਦਿੰਦਾ ਤੂੰ ਉਹ ਮੈਂ ਕਿਹਾ ਮੈਨੂੰ ਲੈ ਕੇ ਕਿੱਥੋਂ ਆਇਆ ਵੀ ਇਹ ਤਾਂ ਦੇਖੋ ਭਾਈ ਭਾਈ ਦੱਸਿਆ ਮੈਂ ਕਿਹਾ ਮੈਂ ਲੀਡੂ ਛੱਡਰਾ ਵਾਲਾ ਉਹ ਕਹਿੰਦਾ ਕੋਈ ਵੀ ਹੋਵੇ ਮੈਂ ਤਾਂ ਵੀ ਇੱਕ ਤਾਂ ਕਹੀ ਜਾਂਦਾ ਭਾਈ ਆ ਦੇਖੋ ਇਸ ਬੰਦੇ ਨੂੰ ਮੈਂ ਜਾਣਾ ਸੀ ਕਿ ਭਾਜੀ ਇੱਥੇ ਅੰਮ੍ਰਿਤਸਰ ਤੇ ਆ ਜੀਗਾ ਹਰੀਪੁਰੇ ਵਿੱਚ ਮੈਂ ਆਣਾ ਛੋਟੇ ਹਰੀਪੁਰੇ ਵਾਲਾ ਸੀਗਾ ਮੈਂ ਮੇਰਾ ਮਨ ਬਹੁਤ ਦੁਖੀ ਹੈ ਕਿ ਆ ਦਫਾ ਕਰ ਯਾਰ ਕਿ ਬੇੜਾ ਘਰ ਕੋ ਗਿਆ ਸਾਰਾ ਯਾਰ ਮਾਨੇ ਨਖਰਾ ਇਹਨਾਂ ਦੇ ਆਟੋ ਵਾਲਿਆਂ ਦੇ ਬੰਦਿਆਂ ਨੇ ਨਾ ਵੀ ਬੇੜਾ ਘਰ ਕੀਤਾ ਵਾ